ਮੈਂ ਅੱਜ ਪਹੁੰਚਿਆ ਹੋਇਆ ਜੀ ਸ਼ੇਖਰ ਭਨੋਟ ਚੈਰੀਟੇਬਲ ਟਰਸਟ ਹੈ ਇੱਕ ਫਗਵਾੜੇ ਦੇ ਵਿੱਚ। ਫਗਵਾੜਾ ਸਾਡਾ ਮਸ਼ਹੂਰ ਸ਼ਹਿਰ ਹੈ। ਸੋ ਉੱਥੇ ਸ਼ੇਖਰ ਹੋਰਾਂ ਦੇ ਨਾਂ ਦੇ ਉੱਤੇ, Shekhar Bhanot library and book bank ਦੇ ਨਾਂ ਦੇ ਉੱਤੇ ਨਾ ਇੱਕ ਬੜੀ ਸੋਹਣੀ ਜਗ੍ਹਾ ਬਣੀ ਹੈ। ਸੋ ਅੱਜ ਮੈਨੂੰ ਉੱਥੇ ਆਉਣ ਦਾ ਮੌਕਾ ਮਿਲਿਆ, ਕਿਉਂਕਿ ਸਾਡੀ ਇਸ ਧਰਤੀ ਦੇ ਜਿਹੜੇ ਵਿਦਵਾਨ ਲੋਕ ਨੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਤਲਖ ਤਜਰਬੇ, ਜਿਨ੍ਹਾਂ ਨੇ ਸਾਡੇ ਇਤਿਹਾਸ ਦੀਆਂ ਬਹੁਤ ਸਾਰੀਆਂ ਚੀਜ਼ਾਂ, ਜਿਨ੍ਹਾਂ ਨੇ ਜ਼ਿੰਦਗੀ ਦੇ ਤਜਰਬਿਆਂ ਦੀਆਂ ਚੀਜ਼ਾਂ, ਜਿਨ੍ਹਾਂ ਨੇ ਹਿਸਟਰੀ ਦੀਆਂ ਚੀਜ਼ਾਂ, ਲਿਟਰੇਚਰ ਦੀਆਂ ਚੀਜ਼ਾਂ, ਬਹੁਤ ਸਾਰੀਆਂ ਕਮਾਲ ਦੀਆਂ ਚੀਜ਼ਾਂ ਇਹਨਾਂ ਕਿਤਾਬਾਂ ਦੇ ਵਿੱਚ ਦਰਜ ਕੀਤੀਆਂ, ਅਤੇ ਉਹ ਹੌਲੀ ਹੌਲੀ ਜਿਵੇਂ ਕੁਦਰਤ ਦਾ ਕਹਿੰਦੇ ਨਿਯਮ ਹੈ ਵੀ ਜੋ ਉਪਜੇ ਸੋ ਬਿਨਸ ਹੈ, ਸੋ ਹੌਲੀ ਹੌਲੀ ਬਿਨਸ ਗਏ, ਇਸ ਦੁਨੀਆ ਤੋਂ ਚਲੇ ਗਏ, ਪਰ ਉਹ ਉਹਨਾਂ ਨੇ ਕੁਝ ਚੀਜ਼ਾਂ ਇਸ ਧਰਤੀ ਦੇ ਉੱਤੇ ਹਮੇਸ਼ਾ ਲਈ ਛੱਡੀਆਂ, ਜਿਨ੍ਹਾਂ ਦੇ ਵਿੱਚ ਇਹ ਕਿਤਾਬਾਂ ਨੇ, ਉਹਨਾਂ ਲੋਕਾਂ ਦੀਆਂ ਕਿਤਾਬਾਂ ਲਿਖੀਆਂ ਹੋਈਆਂ, ਜਾਂ ਕੁਝ ਲੋਕ ਇਹੋ ਜਿਹੇ ਕੰਮ ਕਰਕੇ ਜਾਂਦੇ ਨੇ ਜਿਨ੍ਹਾਂ ਦੇ ਕੰਮਾਂ ਨੂੰ ਅਸੀਂ ਹਮੇਸ਼ਾ ਯਾਦ ਕਰਦੇ ਹਾਂ। ਸੋ ਸ਼ੇਖਰ ਹੋਰਾਂ ਦੇ ਜਾਣ ਤੋਂ ਬਾਅਦ ਇੱਕ ਯਾਦਗਾਰੀ ਟਰਸਟ ਬਣਾਇਆ ਗਿਆ। ਨੌਜਵਾਨ ਸਾਡਾ ਛੋਟਾ ਵੀਰ ਇਸ ਦੁਨੀਆ 'ਚ ਨਹੀਂ ਰਿਹਾ, ਪਰ ਮੈਂ ਕਹਿੰਦਾ ਉਹ ਸਾਡੇ ਦਿਲਾਂ 'ਚ ਹਮੇਸ਼ਾ ਵਸਦਾ ਰਹੂਗਾ। ਜਿਨ੍ਹਾਂ ਜਿਨ੍ਹਾਂ ਨੂੰ ਉਹ ਮਿਲਿਆ, ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਨਾਲ ਉਹਦਾ ਵਾਹ ਵਾਸਤਾ ਸੀ, ਉਹ ਲੋਕ ਉਹਨੂੰ ਹਮੇਸ਼ਾ ਆਪਣੇ ਦਿਲਾਂ 'ਚ ਯਾਦ ਰੱਖਣਗੇ, ਕਿਉਂਕਿ ਧਰਤੀ ਦੇ ਉੱਤੇ ਆਉਣਾ ਅਤੇ ਆ ਕੇ ਜਿੰਨੀ ਕੁ ਜ਼ਿੰਦਗੀ ਸਵਾਸਾਂ ਦੀ ਪੂੰਜੀ ਮਿਲਦੀ ਹੈ ਉਹ ਖਰਚ ਕਰਕੇ ਚਲੇ ਜਾਣਾ, ਪਰ ਉਹਨਾਂ ਨੂੰ ਯਾਦ ਰੱਖਣਾ ਇੱਕ ਵੱਡੀ ਗੱਲ ਹੈ। ਸੋ ਇਸ ਪਰਿਵਾਰ ਨੇ ਇੱਕ ਵੱਡਾ ਉਪਰਾਲਾ ਕੀਤਾ ਸ਼ੇਖਰ ਚੈਰੀਟੇਬਲ ਟਰਸਟ ਬਣਾ ਕੇ, ਅਤੇ ਉਹਦੇ ਵਿੱਚ ਸ਼ੇਖਰ ਲਾਇਬ੍ਰੇਰੀ ਅਤੇ ਬੁੱਕ ਬੈਂਕ ਬਣਾਇਆ। ਸੋ ਮੈਂ ਅੱਜ ਇੱਥੇ ਲਾਇਬ੍ਰੇਰੀ 'ਚ ਆਉਣ ਦਾ ਮੌਕਾ ਮਿਲਿਆ, ਮੈਂ ਦੇਖ ਰਿਹਾ ਸੀਗਾ ਕਿ ਕਿੰਨੀਆਂ ਸਾਰੀਆਂ ਕਿਤਾਬਾਂ ਸਾਡੇ ਕੋਲੇ ਅਲੱਗ-ਅਲੱਗ ਭਾਸ਼ਾਵਾਂ ਦੀਆਂ, ਹਿੰਦੀ, ਪੰਜਾਬੀ, ਅੰਗਰੇਜ਼ੀ ਦੀਆਂ ਸਾਰੀਆਂ ਕਿਤਾਬਾਂ ਨੇ। ਜਦੋਂ ਮੇਰਾ ਦਾਗਿਸਤਾਨ ਦੀ ਗੱਲ ਕਰਦੇ ਹਾਂ, ਰਸੂਲ ਹਮਜ਼ਾਤੋਵ ਕਹਿੰਦਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਤਾਂ ਸਭ ਤੋਂ ਵੱਡੀ ਬਦਦੁਆ, ਮਾੜੀ ਬਦਦੁਆ ਇਹ ਹੁੰਦੀ ਹੈ ਕਿ ਜਾਂ ਤੈਨੂੰ ਤੇਰੀ ਮਾਂ ਬੋਲੀ ਵਿਸਰ ਜਾਵੇ। ਸੋ ਇਸ ਬੋਲੀ ਦੇ ਵਿੱਚ, ਇਸ ਖਿੱਤਿਆਂ ਦੇ ਵਿੱਚ ਕੌਣ ਲੋਕ ਹੋਏ ਨੇ, ਉਹ ਲੋਕ ਕਿਹੋ ਜਿਹੇ ਕੰਮ ਕਰਦੇ ਰਹੇ ਨੇ, ਕਿਹੋ ਜਿਹੀਆਂ ਚੀਜ਼ਾਂ ਕਰਦੇ ਰਹੇ ਨੇ, ਉਹ ਸਾਨੂੰ ਲਾਇਬ੍ਰੇਰੀਆਂ 'ਚ ਆ ਕੇ ਪਤਾ ਲੱਗਣਾ। ਬਹੁਤ ਸਾਰੇ ਲੋਕਾਂ ਦਾ ਇਹ ਸੋਚਣਾ ਹੁੰਦਾ ਕਿ ਲਾਇਬ੍ਰੇਰੀਆਂ 'ਚੋਂ ਮਿਲਦਾ ਕੀ ਹੈ, ਕਿਉਂਕਿ ਸਾਨੂੰ ਪਹਿਲਾਂ ਸਾਡੇ ਮਨਾਂ 'ਚ ਸਵਾਲ ਹੁੰਦਾ ਵੀ ਅਸੀਂ ਕਿਸੇ ਕੋਲ ਜਾਂਦੇ ਹਾਂ ਤਾਂ ਸਾਨੂੰ ਅਗਲਾ ਕੀ ਦਊਗਾ, ਜੇ ਸਾਡੇ ਕੋਲੇ ਆਊਗਾ ਤਾਂ ਕੀ ਲੈ ਕੇ ਆਊਗਾ। ਤੁਸੀਂ ਲਾਇਬ੍ਰੇਰੀਆਂ ਦੇ ਵਿੱਚੋਂ ਬਹੁਤ ਸਾਰੇ ਗਿਆਨ ਦਾ ਭੰਡਾਰ ਲੈ ਕੇ ਨਿਕਲੋਗੇ ਇੱਥੇ। ਸੋ ਇਹ ਜ਼ਰੂਰੀ ਹੁੰਦਾ ਕਿ ਗਿਆਨ ਕਿੱਥੋਂ ਮਿਲਦਾ ਹੈ, ਤੁਹਾਨੂੰ ਜਿਊਣ ਵਾਲੀਆਂ ਚੀਜ਼ਾਂ ਕਿੱਥੋਂ ਮਿਲਦੀਆਂ। ਤੁਹਾਡੀਆਂ ਜਿਹੜੀਆਂ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਸਾਡੇ ਬੈਂਕ ਬੈਲੈਂਸ, ਸਾਡੀਆਂ ਪ੍ਰੋਪਰਟੀਜ਼, ਸਾਡੀਆਂ ਉਹ ਜਿਹੜੀਆਂ ਬਣਾਈਆਂ ਹੋਈਆਂ, ਉਹਨਾਂ ਨੂੰ ਸਾਂਭਣ ਲਈ ਵੀ ਇੱਕ ਸਮਝ ਦੀ ਲੋੜ ਹੁੰਦੀ ਹੈ, ਗਿਆਨ ਦੀ ਲੋੜ ਹੁੰਦੀ ਹੈ। ਗੁਰਦਿਆਲ ਸਿੰਘ ਹੋਰਾਂ ਦਾ ਨਾਵਲ ਪਹਿਲਾ ਭਾਗ ਹੈ ਆਹਣ। ਸੋ ਮੈਂ ਜਦੋਂ ਇਸ ਲਾਇਬ੍ਰੇਰੀ 'ਚ ਆਉਣਾ ਤਾਂ ਬਹੁਤ ਸਾਰੀਆਂ ਇਹੋ ਜਿਹੀਆਂ ਕਮਾਲ ਕਮਾਲ ਦੀਆਂ ਚੀਜ਼ਾਂ, ਬਸ਼ੀਰ ਬਦਰ ਦੀ ਸ਼ਾਇਰੀ, ਹੋਰ ਕਿੰਨੇ ਸਾਰੇ ਲੋਕਾਂ ਦੀਆਂ, ਸਾਧੂ ਬਿਨਿੰਗ ਮੇਰੇ ਬਹੁਤ ਅੱਛੇ ਦੋਸਤ ਨੇ, ਕੈਨੇਡਾ 'ਚ ਵੱਸਦੇ ਨੇ, ਨਾਸਤਿਕ ਬਾਣੀ ਉਹਨਾਂ ਦੀ, ਦੇਖ ਬੰਦੇ ਦੇ ਭੇਖ ਪ੍ਰੇਮ ਪ੍ਰਕਾਸ਼ ਜੀ ਦੀ ਮੇਰੀ ਬਹੁਤ ਫੇਵਰੇਟ ਕਿਤਾਬ ਹੈ ਇਹ, ਉਹਨਾਂ ਦੀ ਆਤਮ ਕਥਾ ਜਿਹੜੀ ਉਹਨਾਂ ਨੇ ਲਿਖੀ ਹੈ ਆਪਣੀ, ਕਿਉਂਕਿ ਇਹ ਇਹ ਜ਼ਿੰਦਗੀ ਦੇ ਲੋਕਾਂ ਨੇ ਉਹ ਤਜਰਬਿਆਂ ਦੇ ਵਿੱਚੋਂ ਆਉਣ ਵਾਲੀਆਂ ਜਨਰੇਸ਼ਨਾਂ ਲਈ ਕੁਛ ਨਾ ਕੁਛ ਦੱਸਿਆ। ਸੋ ਮੈਂ ਮੇਰੇ ਕਹਿਣ ਦਾ ਭਾਵ ਇਹ ਹੈ, ਇਹ ਕਿਤਾਬਾਂ ਇਹ ਨਾ ਹੋਵੇ ਕਿ ਇਹ ਕਿਤਾਬਾਂ ਇਹਨਾਂ ਲਾਇਬ੍ਰੇਰੀਆਂ 'ਚ ਪਈਆਂ ਨੂੰ ਸਿਉਂਕ ਲੱਗ ਜੇ ਅਤੇ ਇਹਨਾਂ ਦੇ ਵਿਚਲਾ ਗਿਆਨ ਖਤਮ ਹੋ ਜਾਵੇ। ਪਹਿਲਾਂ ਕੀ ਹੁੰਦਾ ਸੀ ਕਿ ਹੌਲੀ ਹੌਲੀ ਜਿਹੜੇ ਲੋਕ ਮਾਊਥ ਟੂ ਮਾਊਥ ਇੱਕ ਦੂਜੇ ਨੂੰ ਦੱਸ ਕੇ ਆਪਣੀ ਜਨਰੇਸ਼ਨ ਨੂੰ ਦੱਸ ਦੱਸਦੇ ਹੁੰਦੇ ਸੀ ਕਿ ਕਿ ਆਹ ਚੀਜ਼ ਇਸ ਤਰ੍ਹਾਂ ਹੈ, ਆਹ ਗੱਲ ਇਸ ਤਰ੍ਹਾਂ ਹੈ, ਆਹ ਹਿਸਟਰੀ ਇਸ ਤਰ੍ਹਾਂ ਹੈ, ਉਹ ਸਾਰੀਆਂ ਚੀਜ਼ਾਂ ਮਾਊਥ ਟੂ ਮਾਊਥ ਜਾਂਦੀਆਂ ਸੀ। ਅੱਜ ਸਮਾਂ ਜਿਵੇਂ ਬਦਲਿਆ ਅਤੇ ਸਮੇਂ ਦੇ ਨਾਲ ਅਸੀਂ ਇੱਕ ਦੂਜੇ ਨਾਲ ਗੱਲਾਂ ਕਰਨ ਤੋਂ ਹਟ ਗਏ। ਸੋ ਪਰ ਸਾਡੇ ਕੋਲ ਜਿਹੜੀਆਂ ਆਹ ਚੀਜ਼ਾਂ ਸੀ ਨਾ, ਲੋਕ ਗਿਆਨ ਦਾ ਜਿਹੜਾ ਖਜ਼ਾਨਾ ਕਿਤਾਬਾਂ 'ਚ ਦਰਜ ਕਰਕੇ ਚਲੇ ਗਏ, ਸੋ ਇਹ ਇੱਕ ਬਹੁਤ ਜ਼ਰੂਰੀ ਖਜ਼ਾਨਾ ਹੈ। ਅਸੀਂ ਆਪਣੇ ਘਰਾਂ ਦੇ ਵਿੱਚ ਸਾਡੇ ਕੋਲ ਇੱਕ ਨਵੀਂ ਚੀਜ਼ ਮੋਬਾਈਲ ਆ ਗਿਆ। ਮੋਬਾਈਲ ਦੇ ਆਪਾਂ ਖਿਲਾਫ ਨਹੀਂ ਹੈਗੇ, ਮੋਬਾਈਲ ਚੰਗੀ ਚੀਜ਼ ਹੈ, ਵਿਗਿਆਨ ਦੀ ਉੱਤਮ ਕਾਢ ਹੈ। ਅਸੀਂ ਮੋਬਾਈਲ ਨੂੰ ਸਕਰੋਲ ਹੀ ਕਰੀ ਜਾਂਦੇ, ਉਹਨੂੰ ਪੰਜ ਦਿਨ ਬੈਠੇ ਸਕਰੋਲ ਕਰੀਓ ਫਿਰ ਵੀ ਨਹੀਂ ਮੁੱਕਦਾ ਉਹ। ਤੁਹਾਨੂੰ ਹਰ ਚੀਜ਼ ਲਈ ਸਮਾਂ ਨਿਸ਼ਚਿਤ ਕਰਨਾ ਚਾਹੀਦਾ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਇਹਨਾਂ ਕਿਤਾਬਾਂ ਦੇ ਵਿੱਚੋਂ ਹੀ ਤੁਹਾਨੂੰ ਮਿਲਣੀਆਂ, ਤੁਹਾਨੂੰ ਮੋਬਾਈਲਾਂ ਤੋਂ ਨਹੀਂ ਮਿਲਣੀਆਂ। ਫਿਰ ਮੋਬਾਈਲਾਂ 'ਚ ਸਾਡੇ ਕੋਲੇ ਅਥੈਂਟਿਸਿਟੀ ਕੋਈ ਨਹੀਂ ਕਿ ਅਸੀਂ ਜਿਹੜੀ ਚੀਜ਼ ਦੇਖ ਰਹੇ ਹਾਂ ਉਹ ਚੀਜ਼ ਕਿਹੋ ਜਿਹੀ ਹੈ, ਉਹਦੇ ਬਾਰੇ ਕੀ ਗੱਲਬਾਤ ਹੈ, ਕੋਈ ਚੰਗੀ ਕਰ ਦੇਖ ਰਹੇ ਹਾਂ, ਮਾੜੀ ਦੇਖ ਰਹੇ ਹਾਂ। ਸੋ ਸਾਡਾ ਅਕਸਰ ਜਿਹੜਾ ਮਨੁੱਖੀ ਸੁਭਾਅ ਹੈ ਉਹ ਚਟਕਾਰੇ ਵਾਲੀਆਂ ਚੀਜ਼ਾਂ, ਕਰਾਮਾਤੀ ਚੀਜ਼ਾਂ ਵੱਲ ਨੂੰ ਵੱਧ ਵੱਧਦਾ ਹੈ, ਉਹਨਾਂ ਨੂੰ ਅਸੀਂ ਵੱਧ ਅਟਰੈਕਟ ਕਰਦਾ ਸਾਨੂੰ। ਸੋ ਮੋਬਾਇਲ ਦੇ ਵਿੱਚ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਗਿਆਨ ਦੇ ਥੋੜ੍ਹੇ ਵਾਧਾ ਕਰ ਸਕਦੀਆਂ, ਪਰ ਸਾਡੇ ਸਮਝਣ ਦੀ ਲੋੜ ਹੈ ਕਿ ਅਸੀਂ ਉਹਦੇ ਵਿੱਚੋਂ ਕਿਹੜੀ ਚੀਜ਼ ਸਿੱਖਣੀ ਹੈ। ਚੰਗਾ ਸਮਾਂ ਸਾਡੇ ਪੇਰੈਂਟਸ ਕੋਲ ਵੀ ਬਹੁਤ ਚੰਗਾ ਸਮਾਂ ਹੈ। ਸਾਡੇ ਪੇਰੈਂਟਸ ਨੂੰ ਇਹ ਲੱਗਦਾ ਰਹਿੰਦਾ ਕਿ ਪਤਾ ਨਹੀਂ ਅਸੀਂ ਕਿਉਂ ਅਸੀਂ ਬਿਜ਼ੀ ਹਾਂ ਜੀ ਬਹੁਤ, ਸਾਡੇ ਕੋਲ ਸਮਾਂ ਨਹੀਂ। ਸਮਾਂ ਕੱਢਣਾ ਚਾਹੀਦਾ। ਤੁਸੀਂ ਜਦੋਂ ਆਪਣੇ ਘਰਾਂ 'ਚ ਬੈਠੇ ਹੋ, ਤੁਸੀਂ ਏਸੀਆਂ 'ਚ ਪੱਖਿਆਂ ਥੱਲੇ ਬੈਠੇ ਹੋ, ਤਾਂ ਤੁਹਾਡੇ ਹੱਥ ਵਿੱਚ ਕਿਤਾਬ ਹੋਣੀ ਚਾਹੀਦੀ ਹੈ। ਮੈਨੂੰ ਆਪਣੇ ਕੰਮ ਦੇ ਸਿਲਸਿਲੇ 'ਚ ਬਹੁਤ ਸਾਰੇ ਮੁਲਕਾਂ 'ਚ ਜਾਣ ਦਾ ਮੌਕਾ ਮਿਲਿਆ ਅਤੇ ਮੈਂ ਅਕਸਰ ਦੇਖਦਾ ਜਿਹੜੇ ਵਿਕਸਿਤ ਲੋਕ ਨੇ, ਜਿਹੜੇ ਵਿਕਸਿਤ ਸਿਟੀ ਨੇ, ਵਿਕਸਿਤ ਕੰਟਰੀਜ਼ ਨੇ, ਉਹਨਾਂ ਲੋਕਾਂ ਦੇ ਬੈਗਾਂ ਦੇ ਵਿੱਚ, ਉਹਨਾਂ ਦੇ ਝੋਲਿਆਂ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚ ਜਦੋਂ ਕਿਤੇ ਸਫ਼ਰ ਕਰਦੇ ਨੇ ਤਾਂ ਉਹਨਾਂ ਦੇ ਹੱਥਾਂ ਵਿੱਚ ਇੱਕ ਕਿਤਾਬ ਜ਼ਰੂਰ ਹੁੰਦੀ ਹੈ। ਸੋ ਇਸ ਕਰਕੇ ਅਸੀਂ ਵੀ ਉੱਥੋਂ ਸਿੱਖਿਆ, ਜਦੋਂ ਤੁਸੀਂ ਕਿਸੇ ਸਫ਼ਰ 'ਤੇ ਜਾਓ ਤਾਂ ਤੁਹਾਡੇ ਕੋਲ ਕਿਤਾਬ ਜ਼ਰੂਰ ਹੋਣੀ ਚਾਹੀਦੀ ਹੈ। ਕਿਤਾਬ ਤੁਹਾਡੇ ਕੋਲ ਤਾਂ ਹੋਊਗੀ ਜੇ ਤੁਹਾਨੂੰ ਕਿਤਾਬ ਬਾਰੇ ਕੋਈ ਨੌਲੇਜ ਹੋਊਗੀ ਕਿ ਅਸੀਂ ਕਿਹੜੀ ਕਿਤਾਬ ਪੜ੍ਹਨੀ ਹੈ, ਸਾਨੂੰ ਕਿਹੋ ਜਿਹੀਆਂ ਕਿਤਾਬਾਂ ਤੋਂ ਗਿਆਨ ਮਿਲਣਾ ਚਾਹੀਦਾ। ਸੋ ਇਸ ਕਰਕੇ ਕਿਤਾਬਾਂ ਨੂੰ ਜ਼ਿੰਦਗੀ ਦਾ ਅਹਿਮ ਹਿੱਸਾ ਬਣਾਓ, ਕਿਤਾਬਾਂ ਨਾਲ ਦੋਸਤੀ ਪਾਓ, ਕਿਤਾਬਾਂ ਨਾਲ ਦੋਸਤੀ ਸਭ ਤੋਂ ਚੰਗੀ ਦੋਸਤੀ ਹੈ। ਸੋ ਇਸ ਕਰਕੇ ਪਰਿਵਾਰ ਦਾ ਵੱਡਾ ਉਪਰਾਲਾ ਇਹ ਸ਼ੇਖਰ ਉਹਨਾਂ ਨੂੰ ਯਾਦ ਰੱਖਣ ਦੇ ਲਈ। ਸ਼ੇਖਰ ਨੇ ਇਹਨਾਂ ਲਾਇਬ੍ਰੇਰੀਆਂ ਦੇ ਰਾਹੀਂ ਸ਼ੇਖਰ ਭਨੋਟ ਨੇ ਹਮੇਸ਼ਾ ਸਾਡੇ ਦਿਲਾਂ 'ਚ ਵਸਦੇ ਰਹਿਣਾ, ਕਿਉਂਕਿ ਉਹ ਨੌਜਵਾਨ ਦੀ ਇਹੋ ਜਿਹੀ ਕਾਮਨਾ ਸੀਗੀ, ਇਹੋ ਜਿਹੇ ਸਮਾਜ ਦੀ ਕਾਮਨਾ ਕਰਦਾ ਸੀਗਾ ਕਿ ਸਾਡਾ ਸਮਾਜ ਜਿਹੋ ਜਿਹਾ ਆਲਾ ਦੁਆਲਾ ਹੈ, ਸਿਰਫ ਧਰਤੀ 'ਤੇ ਇੱਕ ਇੱਕੋ ਇੱਕ ਚੀਜ਼ ਬੰਦਾ ਇਨਸਾਨ ਇਹੋ ਜਿਹਾ ਜੋ ਆਪਣੇ ਆਲੇ ਦੁਆਲੇ ਨੂੰ ਆਪਣੀ ਹਿੰਮਤ ਦੇ ਨਾਲ, ਆਪਣੀ ਰੌਸ਼ਨ ਦਿਮਾਗਾਂ ਦੇ ਨਾਲ ਹੋਰ ਸੋਹਣਾ ਬਣਾ ਸਕਦਾ ਹੈ। ਇੱਕੋ ਇੱਕ ਇਨਸਾਨ ਹੈ ਧਰਤੀ ਦੇ ਉੱਤੇ। ਸੋ ਜ਼ਿੰਦਗੀ ਇੱਕ ਵਾਰ ਹੀ ਮਿਲੀ ਹੈ। ਅਸੀਂ ਆਪਣੀਆਂ ਫਿਲਮਾਂ ਦੇ ਵਿੱਚ ਵੀ ਬਹੁਤ ਵਾਰ ਕਿਹਾ ਕਿ ਜ਼ਿੰਦਗੀ ਨਾ ਮਿਲੇਗੀ ਦੁਬਾਰਾ, ਤੁਹਾਨੂੰ ਇੱਕੋ ਜ਼ਿੰਦਗੀ ਮਿਲੀ ਹੈ। ਇਸ ਜ਼ਿੰਦਗੀ ਨੂੰ ਹੋਰ ਸੋਹਣਾ ਬਣਾਉਣ ਦੇ ਲਈ, ਹੋਰ ਸੁਚੱਜਾ ਬਣਾਉਣ ਦੇ ਲਈ, ਹੋਰ ਪ੍ਰਭਾਵਸ਼ਾਲੀ ਬਣਾਉਣ ਦੇ ਲਈ ਤੁਹਾਨੂੰ ਕਿਤਾਬਾਂ ਦੇ ਨਾਲ ਜ਼ਰੂਰ ਦੋਸਤੀ ਪਾਉਣੀ ਚਾਹੀਦੀ ਹੈ। ਸੋ ਮੈਂ ਇਹ ਗੱਲ ਕਰਦੇ ਕਰਦੇ ਮਹਿਸੂਸ ਕਰਦਾ ਕਿ ਕਿਤਾਬਾਂ ਦੀ ਦੋਸਤੀ ਕਦੇ ਵੀ ਤੁਹਾਨੂੰ ਗਲਤ ਪਾਸੇ ਨਹੀਂ ਜਾਣ ਦਿੰਦੀ, ਕਦੇ ਵੀ ਤੁਹਾਨੂੰ ਜ਼ਿੰਦਗੀ 'ਚ ਹਾਰ ਨਹੀਂ ਦਿੰਦੀ। ਕਿਤਾਬਾਂ ਦੀ ਦੋਸਤੀ ਹਮੇਸ਼ਾ ਤੁਹਾਨੂੰ ਊਰਜਾ ਦਿੰਦੀ ਹੈ, ਹਮੇਸ਼ਾ ਤੁਹਾਨੂੰ ਨੌਲੇਜ ਦਿੰਦੀ ਹੈ, ਹਮੇਸ਼ਾ ਤੁਹਾਨੂੰ ਹਿੰਮਤ ਦਿੰਦੀ ਹੈ, ਹਮੇਸ਼ਾ ਤੁਹਾਨੂੰ ਅੱਗੇ ਵਧਣ ਦੇ ਨਵੇਂ-ਨਵੇਂ ਦਸਹੱਦੇ, ਨਵੇਂ-ਨਵੇਂ ਰਾਹ ਤੁਹਾਡੇ ਲਈ ਖੋਲ੍ਹ ਕੇ ਲੈ ਕੇ ਆਉਂਦੀ ਹੈ। ਸੋ ਇਸ ਲਈ ਜਿਹੜੇ ਕੋਈ ਰੌਸ਼ਨ ਦਿਮਾਗ ਲੋਕ ਨੇ, ਉਹ ਦਿਮਾਗਾਂ ਦੀ ਹਮੇਸ਼ਾ ਇੱਕ ਇੱਛਾ ਹੁੰਦੀ ਹੈ ਕਿ ਜਿੱਥੇ ਜਗ੍ਹਾ ਮਿਲੇ, ਜਿੱਥੇ ਸਾਨੂੰ ਸਾਡੀ ਕੋਈ ਐਫਰਟ ਕੰਮ ਕਰ ਸਕਦੀ ਹੈ, ਜਿੱਥੇ ਸਾਡਾ ਕੋਈ ਹੀਲਾ ਵਸੀਲਾ ਚੱਲ ਸਕਦਾ, ਉੱਥੇ ਅਸੀਂ ਇੱਕ ਛੋਟੀ ਜਿਹੀ ਲਾਇਬ੍ਰੇਰੀ ਖੋਲ੍ਹੀਏ। ਉਹਨਾਂ ਲਾਇਬ੍ਰੇਰੀਆਂ ਦੇ ਵਿੱਚ ਉਹ ਗਿਆਨਵਾਨ ਲੋਕਾਂ ਦੀਆਂ ਕਿਤਾਬਾਂ ਪਈਆਂ ਹੋਣ, ਜਿਹੜੀਆਂ ਸਾਡੀਆਂ ਹਮੇਸ਼ਾ ਲਈ ਰਾਹ ਦਸੇਰੇ ਬਣਨਗੀਆਂ, ਜਿਹੜੀਆਂ ਸਾਨੂੰ ਸਾਡੀਆਂ ਮੰਜ਼ਿਲਾਂ ਦੇ ਦੂਰ ਦੇ ਸਿੱਧਿਆਂ ਤੱਕ ਲੈ ਕੇ ਜਾਣਗੀਆਂ। ਸੋ ਇਸ ਕਰਕੇ ਇਹ ਖੋਜੋ ਕਿ ਤੁਹਾਡੇ ਗਲੀ ਮੁਹੱਲਿਆਂ ਦੇ ਵਿੱਚ ਲਾਇਬ੍ਰੇਰੀ ਕਿੱਥੇ ਹੈ, ਉੱਥੇ ਜਾਓ। ਤੁਸੀਂ ਕਦੇ ਵੀ ਫਗਵਾੜੇ ਆਓ ਤਾਂ ਮੇਰੀ ਇਹ ਮੈਂ ਸਿਫਾਰਸ਼ ਕਰਦਾ ਇਸ ਗੱਲ ਦੀ ਕਿ ਤੁਸੀਂ ਸ਼ੇਖਰ ਭਨੋਟ ਜਿਹੜੀ ਲਾਇਬ੍ਰੇਰੀ ਅਤੇ ਬੁੱਕ ਬੈਂਕ ਬਣਾਇਆ, ਤੁਹਾਨੂੰ ਉੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਚਾਹੀਦਾ। ਮੈਂ ਅੱਜ ਇੱਥੇ ਆਇਆ, ਮੈਨੂੰ ਬਹੁਤ ਚੰਗਾ ਲੱਗਿਆ, ਬਹੁਤ ਖੁਸ਼ੀ ਹੋਈ। ਮੇ ਮੇਰੇ ਲਈ ਇਹ ਲਾਇਬ੍ਰੇਰੀ ਕਿਸੇ ਤੀਰਥ ਸਥਾਨ ਤੋਂ ਘੱਟ ਨਹੀਂ ਹੈ। ਮੈਂ ਸਮਝਦਾ ਕਿ ਸਾਡਾ ਤੀਰਥ ਸਥਾਨ, ਸਾਡਾ ਗਿਆਨ ਦਾ ਉਹ ਭੰਡਾਰ, ਉਹ ਸੋਮਾ ਜਿੱਥੇ ਪਿਆ, ਉਹ ਸਾਡਾ ਤੀਰਥ ਸਥਾਨ ਹੈ। ਸੋ ਇਹਨਾਂ ਤੋਂ ਸਾਨੂੰ ਪਤਾ ਲੱਗਣਾ ਕਿ ਸਾਡਾ ਇਤਿਹਾਸ ਕੀ ਸੀ, ਅਸੀਂ ਕੌਣ ਲੋਕ ਹਾਂ, ਅਸੀਂ ਕਿਹੜੇ ਪਾਸੇ ਤੁਰੇ ਹਾਂ, ਸਾਨੂੰ ਕਿਹੜੇ ਪਾਸੇ ਜਾਣਾ ਚਾਹੀਦਾ ਸੀ। ਇਹੀ ਲਾਇਬ੍ਰੇਰੀਆਂ ਇਹ ਤੈਅ ਕਰਦੀਆਂ ਨੇ, ਇਹੀ ਕਿਤਾਬਾਂ ਇਹ ਤੈਅ ਕਰਦੀਆਂ ਨੇ ਕਿ ਤੁਹਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹਨੇ ਕਿਸ ਪਾਸੇ ਜਾਣਾ ਹੈ। ਇਹਨਾਂ ਨੇ ਦੱਸਣਾ ਕਿ ਤੁਸੀਂ ਕਿਹੜੇ ਪਾਸੇ ਵੱਲ ਵਧ ਰਹੇ ਹੋ। ਇਹ ਕਿਤਾਬਾਂ ਹੀ ਦੱਸਣਗੀਆਂ ਕਿ ਸਾਨੂੰ ਕਿੱਥੇ ਜਾਣਾ ਚਾਹੀਦਾ, ਅਸੀਂ ਕਿਹੜੇ ਰਾਹਾਂ ਨੂੰ ਮੁੜੇ ਹਾਂ। ਸੋ ਰਾਹਾਂ ਨੂੰ ਕਈ ਵਾਰ ਗਲਤ ਆਪਾਂ ਕਿਸੇ ਤੋਂ, ਨੈਵੀਗੇਟਰ ਵੀ ਕਈ ਵਾਰ ਸਾਨੂੰ ਗਲਤ ਰਾਹਾਂ 'ਤੇ ਲੈ ਜਾਂਦਾ, ਪਰ ਜਦੋਂ ਤੁਸੀਂ ਮੁੜਦੇ ਆ, ਕਹਿੰਦੇ ਹਾਂ ਹਾਂ ਹੁਣ ਇਹਨੇ ਸਹੀ ਰਾਹ ਚੱਕ ਲਿਆ। ਉਹੀ ਗੱਲ ਹੈ ਕਿ ਜੇ ਤੁਸੀਂ ਕਿਸੇ ਦੂਜੇ ਮੋੜ ਮੁੜੇ ਹੋ, ਦੂਜੇ ਪਾਸੇ ਟਰਨ ਕਰੇ ਹੋ ਚੁਰਸਤੇ ਦੇ ਵਿੱਚੋਂ, ਤਾਂ ਆਓ ਸਹੀ ਮੋੜ ਮੁੜੀਏ ਅਤੇ ਇਹਨਾਂ ਕਿਤਾਬਾਂ ਦੇ ਨਾਲ ਦੋਸਤੀ ਪਾਈਏ, ਇਹਨਾਂ ਕਿਤਾਬਾਂ ਦੇ, ਇਹਨਾਂ ਦੇ ਗਿਆਨ ਦੇ ਭੰਡਾਰ ਦੇ ਨਾਲ ਦੋਸਤੀ ਪਾਈਏ। ਬਹੁਤ ਚੰਗੀਆਂ ਚੰਗੀਆਂ ਕਿਤਾਬਾਂ ਇੱਥੇ ਨੇ। ਸੋ ਖਾਸ ਕਰਕੇ ਜਿਹੜੇ ਲੋਕ ਫਗਵਾੜੇ ਦੇ ਏਰੇ ਏਰੀਏ ਦੇ ਨੇੜੇ ਤੇੜੇ ਦੇ ਲੋਕ ਨੇ, ਉਹ ਤਾਂ ਜ਼ਰੂਰ ਵਿਜ਼ਿਟ ਕਰਨ। ਉਹਨਾਂ ਨੂੰ ਮੇਰੀ ਰਿਕੁਐਸਟ ਹੈ, ਬੇਨਤੀ ਹੈ, ਕਿਉਂਕਿ ਇਹ ਲਾਇਬ੍ਰੇਰੀਆਂ ਸਾਡਾ ਅਸਲੀ ਖਜ਼ਾਨਾ ਨੇ, ਸਾਡਾ ਗਿਆਨ ਦਾ ਖਜ਼ਾਨਾ ਨੇ। ਬਹੁਤ ਸਾਰੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ। ਤੁਹਾਨੂੰ ਕੋਈ ਲੱਗੀਆਂ ਹੋਈਆਂ ਆਫਰਾਂ, ਕੋਈ ਕਹਿੰਦਾ ਪੰਜਾਹ ਪਰਸੈਂਟ ਕਿਸੇ ਚੀਜ਼ 'ਤੇ ਆਫਰ ਹੈ, ਕੋਈ ਕਹਿੰਦਾ ਕੱਪੜਿਆਂ 'ਤੇ ਆਫਰ ਹੈ, ਕੋਈ ਕਹਿੰਦਾ ਮੋਬਾਈਲ 'ਤੇ ਆਫਰ ਹੈ, ਕੋਈ ਕਹਿੰਦਾ ਜੁੱਤੀਆਂ 'ਤੇ ਆਫਰ ਹੈ। ਸੋ ਅੱਜ ਵੀ ਮੈਂ ਨਵਕਰਨ ਜੀ ਨਾਲ ਗੱਲ ਕਰ ਰਿਹਾ ਸੀ, ਅੱਜ ਵੀ ਸਾਡੇ ਕੋਲੇ ਸਭ ਤੋਂ ਸਸਤੀ ਚੀਜ਼ ਕਿਤਾਬ ਹੈ ਅਤੇ ਸਭ ਤੋਂ ਮਹਿੰਗੀਆਂ ਜੁੱਤੀਆਂ ਨੇ। ਹੁਣ ਤੁਸੀਂ ਇਹ ਦੇਖੋ ਵੀ ਸਾਨੂੰ ਲਾਈਫ ਦੇ ਵਿੱਚ ਕਿਤਾਬਾਂ ਦੀ, ਗਿਆਨ ਦੀ ਲੋੜ ਹੈ ਜਾਂ ਸਾਨੂੰ ਜੁੱਤੀਆਂ ਦੀ ਲੋੜ ਹੈ।
ਇਹ ਗੱਲ ਬੇਸ਼ੱਕ ਕਿਸੇ ਨੂੰ ਕੌੜੀ ਲੱਗ ਸਕਦੀ ਹੈ, ਪਰ ਇਸ ਕਰਕੇ ਹੈ ਕਿ ਜਿਹੜੇ ਲੋਕ ਇਹ ਤਹੱਈਆ ਕਰਦੇ ਨੇ, ਜਿਹੜੇ ਹਿੰਮਤ ਕਰਦੇ ਨੇ, ਉਹ ਕਈ ਵਾਰ ਨਿਰਾਸ਼ ਵੀ ਹੁੰਦੇ ਨੇ ਕਿ ਸਾਰਾ ਕੁਛ ਐਫਰਟ ਲਾ ਕੇ, ਜ਼ਿੰਦਗੀ 'ਚ ਇੰਨੀ ਐਨਰਜੀ ਲਾ ਕੇ ਇੱਥੇ ਖੋਲ੍ਹੀ ਬੈਠੇ ਹੈ, ਜਿਹੜੀ ਜਨਰੇਸ਼ਨ ਨੂੰ ਇੱਥੇ ਆਉਣਾ ਚਾਹੀਦਾ ਉਹ ਕਿਉਂ ਨਹੀਂ ਆ ਰਹੇ। ਸੋ ਸਾਡਾ ਵੱਡਿਆਂ ਦਾ ਵੀ ਫਰਜ਼ ਹੈ ਆਪਾਂ ਜਨਰੇਸ਼ਨ ਨੂੰ ਇਹ ਗੱਲ ਦੱਸੀਏ ਕਿ ਕਿਹੜੀਆਂ ਚੀਜ਼ਾਂ ਦੀ ਖਾਸ ਲੋੜ ਜ਼ਿੰਦਗੀ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਜ਼ਿੰਦਗੀ ਜਿੰਦਾਬਾਦ ਹੈ ਤੇ ਜਿੰਦਾਬਾਦ ਰਹੇ, ਇਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਸਾਡੀ ਦੋਸਤੀ ਕਿਤਾਬਾਂ ਨਾਲ ਪਵੇ। ਸੋ ਮੈਂ ਇੱਕ ਵਾਰ ਫੇਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਅਖੀਰ 'ਚ ਅਪੀਲ ਕਰਦਾ ਕਿ ਸਾਡੇ ਕੋਲੇ ਸ਼ੇਖਰ ਭਨੋਟ ਲਾਇਬਰੇਰੀ ਹੈ, ਯਾਦਗਾਰੀ ਲਾਇਬਰੇਰੀ ਹੈ ਸਾਡੇ ਸਿਟੀ ਹਾਰਟ ਦੇ ਵਿੱਚ ਫਗਵਾੜੇ। ਸੋ ਤੁਸੀਂ ਆਓ। ਸੋ ਮੈਂ ਇਸ ਸ਼ਬਦਾਂ ਦੇ ਰਾਹੀਂ ਬਹੁਤ ਬਹੁਤ ਇਸ ਪਰਿਵਾਰ ਦਾ ਧੰਨਵਾਦ ਵੀ ਕਰਦਾ ਤੇ ਬਹੁਤ ਐਪਰੀਸ਼ੀਏਟ ਵੀ ਕਰਦਾ ਕਿ ਸ਼ੇਖਰ ਭਨੋਟ ਚੈਰੀਟੇਬਲ ਟਰਸਟ ਬਣਾ ਕੇ ਇਹਨਾਂ ਨੇ ਬਹੁਤ ਚੰਗਾ ਤੇ ਬਹੁਤ ਸੁਚੱਜਾ ਕੰਮ ਸ਼ੁਰੂ ਕੀਤਾ ਹੈ। ਇਹੋ ਜਿਹੇ ਜਿਹੜੇ ਲੋਕ ਨੇ, ਇਹੋ ਜਿਹੇ ਰੌਸ਼ਨ ਦਿਮਾਗ ਲੋਕ ਨੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ 'ਚ ਵੱਸਦੇ ਨੇ ਤੇ ਵੱਸਦੇ ਰਹਿਣਗੇ। ਤੇ ਉਹ ਸਾਡਾ ਛੋਟਾ ਵੀਰ ਅੰਬਰਾਂ 'ਤੇ ਜਿੱਥੇ ਵੀ ਹੈ, ਤੇ ਉਹਨੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਵੇਂ ਸਮਾਜ ਲਈ ਸਿਰਜਣੀਆਂ ਕਰਨੀਆਂ ਸੀ, ਪਰ ਅੱਜ ਇਹਨਾਂ ਕਿਤਾਬਾਂ ਦੇ ਵਿੱਚ ਕਿਤੇ ਨਾ ਕਿਤੇ ਧੜਕਦਾ ਮਿਲੂਗਾ। ਜਦੋਂ ਕੋਈ ਗੱਲ ਕਰਿਆ ਕਰੂਗਾ ਕਿ ਕਿੱਥੇ ਗਏ ਸੀ, ਉਹ ਕਹਿੰਦੇ ਸ਼ੇਖਰ ਭਨੋਟ ਯਾਦਗਾਰੀ ਲਾਇਬ੍ਰੇਰੀ 'ਚ ਗਏ ਸੀਗੇ। ਤੁਸੀਂ ਕਿੱਥੋਂ ਆਏ ਹੋ? ਅਸੀਂ ਉਸ ਲਾਇਬ੍ਰੇਰੀ 'ਚੋਂ, ਉੱਥੇ ਬੁੱਕ ਬੈਂਕ ਤੋਂ ਕਿਤਾਬਾਂ ਲੈ ਕੇ ਆਏ ਹਾਂ। ਸੋ ਸਾਡੇ ਲਈ ਇਹ ਹਮੇਸ਼ਾ ਯਾਦਾਂ। ਆਓ ਆਪਣੇ ਪਿਆਰਿਆਂ ਦੀ ਯਾਦਾਂ ਦੇ ਵਿੱਚ ਰੁੱਖ ਲਾਈਏ, ਕਿਤਾਬਾਂ ਦੀ ਲਾਇਬ੍ਰੇਰੀ ਦਾ ਪ੍ਰਸ਼ਾਦ ਵੰਡੀਏ, ਸੋ ਤਾਂ ਕਿ ਇਹ ਗਿਆਨ ਦੇ ਵਾਧੇ ਦੇ ਲਈ ਅਸੀਂ ਗਿਆਨਵਾਨ ਹੋਈਏ, ਧਰਤੀ 'ਤੇ ਆਉਣ ਦਾ ਸਾਡਾ ਕੋਈ ਜਿਹੜਾ ਮਕਸਦ ਹੈ ਉਹ ਪੂਰਾ ਹੋ ਸਕੇ। ਧਰਤੀ 'ਤੇ ਆ ਕੇ, ਜੰਮ ਕੇ, ਵੱਡੇ ਹੋ ਕੇ, ਰੋਟੀ ਪਾਣੀ ਖਾ ਕੇ ਤੁਰ ਜਾਣਾ ਸਾਡਾ ਮਕਸਦ ਨਹੀਂ ਹੈ। ਸਾਡਾ ਮਕਸਦ ਆਪਣੇ ਲਈ ਵੀ ਜਿਊਣਾ ਨਹੀਂ ਹੈ ਕਿ ਸਿਰਫ ਅਸੀਂ ਆਪਣੇ ਲਈ ਨਿੱਜ ਲਈ ਜਿਉ ਰਹੇ ਹਾਂ। ਸੋ ਆਓ ਚੰਗੇ ਸਮਾਜ ਦੀ ਕਾਮਨਾ ਕਰਦੇ ਹੋਏ ਇਹੋ ਜਿਹੇ ਉਪਰਾਲਿਆਂ ਦੀ ਸ਼ਲਾਘਾ ਕਰੀਏ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।